ਜਨਤਾ ਦਲ ਯੂਨਾਈਟਿਡ ਯੂਨਿਟ ਪੰਜਾਬ ਦੇ ਜਨਰਲ ਸੈਕਟਰੀ ਦੇ ਤੌਰ ਤੇ ਮੈਂ ਸਤਨਾਮ ਸਿੰਘ ਗਿੱਲ ਪੰਜਾਬ ਦੇ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਵਾਂ ਵੀ ਖਨੌਰੀ ਬਾਰਡਰ ਤੇ ਜਿਹੜੇ ਵੀ ਕਿਸਾਨ ਵੱਖ-ਵੱਖ ਜਥੇਬੰਦੀਆਂ ਦੇ ਮੰਚ ਤੋਂ ਉੱਥੇ ਸੰਘਰਸ਼ ਦੇ ਪੜਾਅ ਤੇ ਡਟੇ ਸੀ, ਉਸ ਸੰਘਰਸ਼ ਨੂੰ ਸਫਲਤਾਪੂਰਵਕ ਸੰਪੰਨ ਕਰਾਉਣ, ਕਿਸਾਨੀ ਮਸਲਿਆਂ ਦੇ ਹੱਲ ਕਰਾਉਣ ਔਰ ਬਜ਼ੁਰਗ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਜੋ ਮਰਨ ਵਰਤ ਸੀ, ਉਸ ਵਰਤ ਦੇ ਦੌਰਾਨ ਉਹਨਾਂ ਦਾ ਇਲਾਜ ਸ਼ੁਰੂ ਕਰਾਉਣ ਦੇ ਵਿੱਚ ਜਨਤਾ ਦਲ ਯੂਨਾਈਟਿਡ ਨੇ ਬਹੁਤ ਵੱਡੀ ਭੂਮਿਕਾ ਨਿਭਾਈ ਹੈ, ਜੋ ਕਿ ਨਤੀਜਾਕੁਨ ਫੈਸਲੇ ਤੇ ਪਹੁੰਚ ਚੁੱਕੀ ਹੈ। ਮੈਂ ਦੱਸਣਾ ਚਾਹੁੰਦਾ, ਇੱਕ ਜਨਵਰੀ ਵੀਹ ਸੌ ਪੱਚੀ ਨੂੰ ਜਨਤਾ ਦਲ ਯੂਨਾਈਟਿਡ ਨੇ ਆਪਣੇ ਸੀਨੀਅਰ ਆਗੂ ਔਰ ਭਾਰਤ ਦੇ ਖੇਤਰੀ ਰਾਜ ਕਾਨੂੰਨ ਮੰਤਰੀ ਸ਼੍ਰੀ ਰਾਮ ਨਾਥ ਠਾਕੁਰ ਜੀ ਨੇ ਇੱਕ ਲੈਟਰ ਲਿਖ ਕੇ ਰਿਕੁਐਸਟ ਕੀਤੀ ਸੀ ਵੀ ਜੋ ਕਿਸਾਨਾਂ ਅਤੇ ਕੇਂਦਰ 'ਚ ਤਣਾਅ ਨੇ, ਇਹਨੂੰ ਖਤਮ ਕਰਨ ਲਈ ਉਹ ਅਹਿਮ ਭੂਮਿਕਾ ਨਿਭਾਉਣ। ਤਾਂ ਉਸ ਆਧਾਰ ਤੇ ਅਠਾਰਾਂ ਜਨਵਰੀ ਵੀਹ ਸੌ ਪੱਚੀ ਨੂੰ ਖੇਤੀ ਮੰਤਰਾਲੇ ਵੱਲੋਂ ਸੰਯੁਕਤ ਸਕੱਤਰ ਭਾਰਤ ਸਰਕਾਰ ਪ੍ਰਿਆ ਰੰਜਨ ਜੀ ਡੈਪੂਟੇਸ਼ਨ ਤੌਰ ਤੇ ਕੱਲ੍ਹ ਉਹ ਡੱਲੇਵਾਲ ਸਾਹਿਬ ਕੋਲ ਪਹੁੰਚੇ ਨੇ। ਡੱਲੇਵਾਲ ਸਾਹਿਬ ਨੂੰ ਉਹਨਾਂ ਨੇ ਆਪਣੀ ਆਪਣੇ ਤਰਕ ਔਰ ਦਲੀਲ ਨਾਲ ਰਜ਼ਾਮੰਦ ਕਰਕੇ ਉਹਨਾਂ ਦਾ ਜਿਹੜਾ ਮਰਨ ਵਰਤ ਆ, ਉਹ ਤਾਂ ਭਾਵੇਂ ਹਾਲ ਦੀ ਘੜੀ ਨਿਰੰਤਰ ਜਾਰੀ ਆ, ਪਰ ਜਿਹੜਾ ਇਲਾਜ ਲਈ ਉਹ ਅਪੋਜ਼ ਕਰਦੇ ਸੀ, ਮਨਾ ਕਰਦੇ ਸੀ, ਉੱਥੇ ਰਜ਼ਾਮੰਦ ਕਰ ਲਿਆ। ਔਰ ਚੌਦਾਂ ਫਰਵਰੀ ਵੀਹ ਸੌ ਪੱਚੀ ਨੂੰ ਕੇਂਦਰ ਅਤੇ ਕਿਸਾਨਾਂ ਦੇ ਦਰਮਿਆਨ ਇੱਕ ਸੁਖਾਵਾਂ ਮਾਹੌਲ ਦੇ ਵਿੱਚ ਮੀਟਿੰਗ ਕਰਾਉਣ ਦਾ ਜੋ ਪਹਿਲ ਕਦਮੀ ਸੈਂਟਰ ਗਵਰਨਮੈਂਟ ਨੇ ਕੀਤੀ ਹੈ, ਉਹਦੇ ਲਈ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ, ਯੂਨੀਅਨ ਐਗਰੀਕਲਚਰ ਮਿਨਿਸਟਰ ਔਰ ਯੂਨੀਅਨ ਸਟੇਟ ਐਗਰੀਕਲਚਰ ਮਿਨਿਸਟਰ ਦਾ ਧੰਨਵਾਦ ਕਰਦੇ ਹਾਂ। ਔਰ ਜਨਤਾ ਦਲ ਯੂਨਾਈਟਿਡ ਪੰਜਾਬ ਦੇ ਇਕਾਈ ਦੇ ਪ੍ਰਧਾਨ ਸਰਦਾਰ ਮਾਲਵਿੰਦਰ ਸਿੰਘ ਬੈਨੀਪਾਲ ਜੀ ਦੇ ਹੁਕਮਾਂ ਤੇ ਅਸੀਂ ਅੱਜ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ, ਤਹਿਸੀਲ ਹੈੱਡਕੁਆਟਰਾਂ ਦੇ ਸਾਡੇ ਜਿੰਨੇ ਵੀ ਜਥੇਬੰਦੀ ਦੇ ਪਾਰਟੀ ਦੇ ਪ੍ਰਧਾਨ ਸਾਹਿਬਾਨ ਨੇ, ਜਨਰਲ ਸੈਕਟਰੀ ਸਾਹਿਬ ਨੇ, ਉਹਨਾਂ ਨੂੰ ਇੱਕ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਗਏ ਹਨ ਵੀ ਕਿਸਾਨੀ ਮੋਰਚੇ ਤੇ ਡਟੇ ਕਿਸਾਨਾਂ ਦਾ ਆਪੋ ਆਪਣੇ ਪੱਧਰ ਤੇ ਸਮਰਥਨ ਕੀਤਾ ਜਾਵੇ ਤਾਂ ਕਿ ਕਿਸਾਨੀ ਬਚਾਈ ਜਾ ਸਕੇ, ਕਿਸਾਨਾਂ ਦੇ ਮਸਲੇ ਹੱਲ ਕੀਤੇ ਜਾ ਸਕਣ। ਸੋ ਇਸ ਲੈਟਰ ਦੇ ਮਾਧਿਅਮ ਰਾਹੀਂ ਮੈਂ ਪੰਜਾਬ ਦੇ ਸਮੁੱਚੇ ਲੋਕਾਂ ਨੂੰ, ਮੀਡੀਆ ਨੂੰ ਔਰ ਵੱਖ-ਵੱਖ ਵਰਗਾਂ ਨੂੰ ਦੱਸਣਾ ਚਾਹੁੰਦਾ, ਜਨਤਾ ਦਲ ਯੂਨਾਈਟਿਡ ਪੰਜਾਬ ਕਿਸਾਨਾਂ ਦੀ ਹਮਾਇਤ ਤੇ ਉਤਰ ਚੁੱਕੀ ਹੈ। ਇੰਨਾ ਹੀ ਮੈਂ ਕਹਿੰਦਾ ਹੋਇਆ ਇਹ ਜਿਹੜੇ ਪੀਸੀ ਆ ਉਹ ਸਮਾਪਤ ਕਰਦਾ। ਧੰਨਵਾਦ।